ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ 7:45 ਵੱਜਣ ਜਾ ਰਹੇ ਨੇਗੇ। 30 ਜਨਵਰੀ 2026 ਦਾ ਸੂਰਜ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ। ਬੀਤੀ ਰਾਤ ਚੰਦਰਮਾ ਦੇ ਆਲੇ ਦੁਆਲੇ ਇੱਕ ਗੋਲਾ ਜਿਹਾ ਦਿਖਾਈ ਦਿੱਤਾ, ਜਿਹਨੂੰ ਮੂਨ ਹੈਲੋ ਜਾਂ ਚੰਦਰਮਾ ਦਾ ਛੱਲਾ ਜਾਂ ਚੰਨ ਦਾ ਜਾਂ ਚੰਦ ਦਾ ਪਰਿਵਾਰ ਕਿਹਾ ਜਾਂਦਾ। ਅਸਲ ਦੇ ਵਿੱਚ ਉਹ 24 ਤੋਂ 48 ਘੰਟਿਆਂ ਦੇ ਦੌਰਾਨ ਆਉਣ ਵਾਲੇ ਇੱਕ ਮੀਂਹ ਦੀ ਨਿਸ਼ਾਨੀ ਹੁੰਦਾ, ਵਰਲਡ ਦੇ ਵਿੱਚ ਕਿਤੇ ਵੀ ਬਣਦਾ ਹੋਵੇ, ਜਿਹੜਾ ਮੀਂਹ ਆਪਣੇ 1 ਤਰੀਕ ਨੂੰ, 1 ਫਰਵਰੀ ਨੂੰ ਦਸਤਕ ਦੇਣ ਜਾ ਰਿਹਾ। ਤੇ ਸਾਇੰਟੀਫਿਕ ਤੌਰ ਤੇ ਇਹ ਹੁੰਦਾ ਕਿ ਥੱਲੇ ਟ੍ਰੋਪੋਸਫੀਅਰ, ਉੱਪਰ ਕਈ ਵਾਰੀ ਸਟ੍ਰੈਟੋਸਫੀਅਰ ਦੇ ਵਿੱਚ ਮੋਇਸਚਰ ਚਲਾ ਜਾਂਦਾ ਹੈਗਾ। ਉਸ ਮੋਇਸਚਰ ਕਰਕੇ ਬਰਫ਼ ਦੇ ਬਰੀਕ ਬਰੀਕ ਕਣ ਬਣ ਜਾਂਦੇ ਨੇਗੇ, ਜਿਹਨੂੰ ਸਿਰਸ ਕਲਾਊਡ ਕਹਿੰਦੇ ਆ ਉਹਨਾਂ ਦੇ। ਤਾਂ ਉਹਨਾਂ ਦੇ ਵਿੱਚ ਜਦੋਂ ਚੰਨ ਦੀ ਰੋਸ਼ਨੀ ਨਿਕਲਦੀ ਆ ਤਾਂ ਉਹ 22 ਡਿਗਰੀ ਦੇ ਐਂਗਲ ਤੇ ਇਸ ਤਰ੍ਹਾਂ ਮੁੜਦੀ ਹੈ ਤਾਂ ਆਪਾਂ ਨੂੰ ਚੰਨ ਦੇ ਆਲੇ ਦੁਆਲੇ ਛੱਲਾ ਦਿਖਾਈ ਦਿੰਦਾ। ਦੂਜੀ ਗੱਲ, ਅੱਜ ਰਾਤ ਨੂੰ ਚੰਨ ਸੋਹਣਾ ਚਮਕ ਰਿਹਾ। ਜੇ ਕਿਸੇ ਨੇ ਦੇਖਣਾ ਤਾਂ ਚੰਨ ਦੇ ਬਿਲਕੁਲ ਹੇਠਲੇ ਪਾਸੇ ਬ੍ਰਹਿਸਪਤੀ ਗ੍ਰਹਿ ਚਮਕ ਰਿਹਾ। ਜੇਕਰ ਤੁਹਾਡਾ ਮੂੰਹ ਚੰਨ ਵਾਲੇ ਪਾਸੇ ਨੂੰ ਤਾਂ ਸੱਜੇ ਪਾਸੇ ਨੂੰ ਇੱਕ ਟਿਮਟਮਾਉਂਦਾ ਸਟਾਰ ਆ, ਜਿਹੜਾ ਕਿ ਸੀਰੀਜ਼ ਤਾਰਾ ਗਾ, ਆਪਣੀ ਧਰਤੀ ਤੋਂ ਲਗਭਗ 81 ਕੁ ਟ੍ਰਿਲੀਅਨ ਜਿਹੜਾ ਕਿਲੋਮੀਟਰ ਦੂਰ ਕੋਈ ਦੂਸਰਾ ਸੂਰਜ ਹੈਗਾ। ਗੱਲ ਮੌਸਮ ਦੀ ਕਰਦੇ ਹਾਂ। ਅੱਜ ਕਦੇ ਧੁੱਪ ਕਦੇ ਛਾਂ, ਇਹ ਸਿਲਸਿਲਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਚੱਲਦਾ ਰਿਹਾ, ਜਿਹਦੇ ਅਸਰ ਵਜੋਂ ਦਿਨ ਦਾ ਤਾਪਮਾਨ 19 ਤੋਂ 23 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਬਹੁਤੀਆਂ ਥਾਵਾਂ ਤੇ ਪੰਜਾਬ ਹਰਿਆਣਾ ਦੇ ਵਿੱਚ ਰਿਕਾਰਡ ਹੋਇਆ। ਕੱਲ੍ਹ ਨੂੰ ਵੀ ਇਹ ਬੱਦਲਵਾਈ ਵਾਲਾ ਸਿਲਸਿਲਾ ਇਸ ਤਰ੍ਹਾਂ ਜਾਰੀ ਰਹੂਗਾ। ਚੰਗੀ ਗੱਲ ਇਹ ਹੈ ਕਿ ਜਿਹੜੇ ਦੋ ਸਿਸਟਮ ਸੀ, ਇੱਕ 1 ਤਰੀਕ ਵਾਲਾ ਤੇ ਇੱਕ 3 ਤਰੀਕ ਵਾਲਾ, ਉਹ ਥੋੜ੍ਹੇ ਜਿਹੇ ਕਮਜ਼ੋਰ ਹੋ ਗਏ ਨੇ। 1 ਤਰੀਕ ਨੂੰ ਮੀਂਹ ਪਊਗਾ, ਇਹ ਨਹੀਂ ਹੈਗਾ ਕਿ ਮੀਂਹ ਪੰਜਾਬ ਦੇ ਵਿੱਚ ਨਹੀਂ ਪਊਗਾ। ਮਾਝਾ, ਦੁਆਬਾ, ਪੁਆਧ, ਲੁਧਿਆਣਾ, ਮਲੇਰਕੋਟਲਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕਾ ਮੀਂਹ ਪੈਣ ਦੇ ਆਸਾਰ ਬਰਕਰਾਰ ਨੇ। ਇਸ ਤੋਂ ਬਿਨਾਂ ਵੀ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ, ਜਿਵੇਂ ਫਿਰੋਜ਼ਪੁਰ ਜਾਂ ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਜਾਂ ਇਸ ਤੋਂ ਇਲਾਵਾ ਥੱਲੇ ਜ਼ਿਲ੍ਹੇ ਨੇ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਉਹਨਾਂ ਦੇ ਵਿੱਚ ਮਾੜਾ ਮੋਟਾ ਕਿਤੇ ਟੁੱਟਵੇਂ ਰੂਪ ਦੇ ਵਿੱਚ ਹਲਕਾ ਮੀਂਹ ਜਾਂ ਕਣੀਆਂ ਪੈਣ ਦੇ ਆਸਾਰ 1 ਤਰੀਕ ਨੂੰ ਹੈਗੇ ਆ। ਸੋ ਇਸ ਕਰਕੇ ਵੱਖ-ਵੱਖ ਥਾਵਾਂ ਤੇ, ਕਿਉਂਕਿ 1 ਤਰੀਕ ਨੂੰ ਨਗਰ ਕੀਰਤਨ ਨੇਗੇ ਤੇ ਉਹਦੇ ਲਈ ਅਗਾਊਂ ਪ੍ਰਬੰਧ ਰੱਖਣੇ ਜ਼ਰੂਰੀ ਹੈਗੇ। ਦੂਜੀ ਗੱਲ, ਵਿਆਹਾਂ ਦਾ ਇਹ ਸੀਜ਼ਨ ਚੱਲ ਰਿਹਾ, ਪੁੱਛਿਆ ਜਾ ਰਿਹਾ ਕਿ 1 ਨੂੰ, 3 ਨੂੰ, 6 ਨੂੰ, 7 ਨੂੰ ਮੀਂਹ ਹੈਗਾ। ਚਾਹੇ 1 ਦੀ ਗੱਲ ਆ, ਚਾਹੇ 3 ਦੀ ਗੱਲ ਆ, ਚਾਹੇ 6 ਤੇ 7 ਦੀ ਗੱਲ ਆ, ਮੀਂਹ ਹੋਣੀਂ ਥੋੜ੍ਹੇ ਜਿਹੇ ਕਮਜ਼ੋਰ ਹੀ ਨੇ। 1 ਨੂੰ ਹੈਗਾ ਥੋੜ੍ਹਾ ਜਿਹਾ ਕਿ ਕਈ ਥਾਵਾਂ ਤੇ ਹਲਕਾ ਜਿਹਾ ਮਾੜਾ ਮੋਟਾ ਕਿਤੇ ਹਲਕੇ ਤੋਂ ਦਰਮਿਆਨਾ ਮੀਂਹ ਪੈ ਸਕਦਾ, ਗਰਜ ਲਿਸ਼ਕ ਹੋ ਸਕਦੀ ਹੈ, ਕੋਈ ਇੱਕ ਅੱਧੀ ਜਗ੍ਹਾ ਤੇ ਮਾੜੀ ਮੋਟੀ ਗੜੇਮਾਰ ਹੋ ਸਕਦੀ ਆ। ਪਰ ਜਿਹੜੇ ਲੰਘੇ ਦੋ ਸਿਸਟਮ ਲੰਘੇ ਨੇ ਪਹਿਲਾਂ, ਇੱਕ 23 ਤਰੀਕ ਵਾਲਾ ਤੇ ਇੱਕ 27 ਵਾਲਾ, ਉਦਾਂ ਦਾ ਸਿਸਟਮ ਇੱਕ ਵਾਲਾ ਨਹੀਂ ਹੈਗਾ। ਇਸ ਪੱਖ ਤੋਂ ਚੰਗੀ ਗੱਲ ਹੈਗੀ ਆ। ਹਰਿਆਣੇ ਦੇ ਵਿੱਚ ਘੱਟੋ ਘੱਟ 30 ਤੋਂ 40% ਖੇਤਰਾਂ ਦੇ ਵਿੱਚ 1 ਤਰੀਕ ਨੂੰ ਮੀਂਹ ਪੈਣ ਦੇ ਆਸਾਰ ਹੈਗੇ ਨੇ ਤੇ ਮੀਂਹ ਬਹੁਤੀ ਥਾਵਾਂ ਤੇ ਹਲਕੇ ਰਹਿਣ ਦੇ ਆਸਾਰ ਨੇ। ਪੱਛਮੀ ਯੂਪੀ ਦੇ ਵਿੱਚ ਵੀ ਮਾੜਾ ਮੋਟਾ ਕਿਤੇ ਹਲਕਾ ਮੀਂਹ ਪੈ ਸਕਦਾ 1 ਤਰੀਕ ਦੀ ਸ਼ਾਮ ਨੂੰ, ਇਦਾਂ ਆਸਾਰ ਬਣੇ ਹੋਏ ਨੇ।
ਪਹਾੜੀ ਖੇਤਰਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਲੱਗ ਸਕਦਾ, ਹੇਠਲੇ ਪਹਾੜੀ ਖੇਤਰਾਂ ਦੇ ਵਿੱਚ ਹਲਕਾ ਮੀਂਹ ਪੈਣ ਦੇ ਆਸਾਰ ਨੇ। 2 ਤਰੀਕ ਨੂੰ ਸਵੇਰੇ ਧੁੰਦ ਵਾਪਸੀ ਕਰ ਸਕਦੀ ਆ, 2 ਦਾ ਦਿਨ ਥੋੜਾ ਜਿਹਾ ਠੰਡਾ ਰਹਿਣ ਦੇ ਆਸਾਰ ਹੋਣਗੇ ਤੇ ਐਮਪੀ ਦੇ ਵਿੱਚ 2 ਨੂੰ ਮੀਂਹ ਪੈਣ ਦੇ ਆਸਾਰ ਨੇ। 3 ਤਰੀਕ ਨੂੰ ਜਿਹੜਾ ਅਗਲਾ ਸਿਸਟਮ ਆ, ਉਹਦੇ ਅਸਰ ਵਜੋਂ ਯੂਪੀ ਦੇ ਵਿੱਚ ਗਰਜ ਲਿਸ਼ਕ ਹੋ ਸਕਦੀ ਹੈ, ਗੜੇਮਾਰ ਹੋ ਸਕਦੀ ਹੈ, ਹਲਕਾ ਮੀਂਹ ਪੈਣ ਦੇ ਆਸਾਰ ਨੇ। ਇੱਕਾ ਦੁੱਕਾ ਥਾਵਾਂ ਤੇ ਹਲਕੇ ਤੋਂ ਦਰਮਿਆਨਾ ਮੀਂਹ ਪੈ ਸਕਦਾ। ਯੂਪੀ ਵੱਲ ਦੇ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ ਹਲਕਾ ਜਾਂ ਹਲਕੇ ਤੋਂ ਮਾੜਾ ਜ਼ਿਆਦਾ ਕੁਝ ਕੁ ਥਾਵੇਂ ਮੀਂਹ ਪੈਣ ਦੇ ਆਸਾਰ ਹੋਣਗੇ। ਪੰਜਾਬ ਦੇ ਵਿੱਚ ਕੋਈ ਖਾਸ ਅਸਰ ਤਿੰਨ ਵਾਲੇ ਸਿਸਟਮ ਦਾ ਦਿਖਦਾ ਜਾਪ ਨਹੀਂ ਰਿਹਾ, ਪਰ ਫਿਰ ਵੀ ਪਹਾੜਾਂ ਦੇ ਲਾਗਲੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਕਣੀ ਕਾਮਣਾ ਹੋ ਸਕਦਾ। ਹਰਿਆਣੇ ਦੇ ਵਿੱਚ ਵੀ ਜਿਹੜੇ ਪੰਜਾਬ ਨਾਲ ਜ਼ਿਲ੍ਹੇ ਲੱਗਦੇ ਨੇ, ਜਾਂ ਦੱਖਣੀ ਹਰਿਆਣਾ ਜਾਂ ਪੱਛਮੀ ਹਰਿਆਣਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮਾੜਾ ਮੋਟਾ ਕਿਤੇ ਕਣੀ ਕਾਮਣਾ ਹੋਣ ਦੇ ਆਸਾਰ ਹੋਣਗੇ। 3 ਤਰੀਕ ਨੂੰ ਪਹਾੜੀ ਖੇਤਰਾਂ ਦੇ ਉੱਪਰ ਹਲਕਾ ਜਿਹਾ ਬਰਫ਼ਬਾਰੀ ਦਾ ਦੌਰ ਲੱਗ ਸਕਦਾਗਾ। 4, 5, 6 ਤੱਕ ਕੋਈ ਖਾਸ ਆਸਾਰ ਹੋਰ ਜਾਪ ਨਹੀਂ ਰਹੇ। 6 ਤੇ 7 ਨੂੰ ਇੱਕ ਹੋਰ ਸਿਸਟਮ ਆ ਰਿਹਾ, ਜਿਹੜਾ ਕਿ ਹਾਲ ਫਿਲਹਾਲ ਹਲਕਾ ਹੀ ਰਹਿੰਦਾ ਜਾਪ ਰਿਹਾ। ਉਸ ਤੋਂ ਬਾਅਦ 15 ਫਰਵਰੀ ਤੋਂ ਪਹਿਲਾਂ ਇੱਕ ਕੋਈ ਹੋਰ ਸਿਸਟਮ ਵੀ ਆ ਸਕਦਾ, ਉਹ ਵੀ ਹਾਲ ਫਿਲਹਾਲ ਹਲਕਾ ਹੀ ਰਹਿੰਦਾ ਜਿਹੜਾ ਜਾਪ ਰਿਹਾ। ਸੋ ਇਸ ਕਰਕੇ ਜਿਹੜੇ ਜਿਹੜੇ ਤੁਸੀਂ ਕਾਰਜ ਉਲੀਕੇ ਹੋਏ ਨੇ, ਚਾਹੇ ਕੋਈ ਖੇਤੀ ਦਾ ਕਾਰਜ ਆ, ਚਾਹੇ ਕੋਈ ਵਿਆਹ ਦਾ ਸਮਾਗਮ ਆ, ਚਾਹੇ ਕੋਈ ਧਾਰਮਿਕ ਸਮਾਗਮ ਆ, ਉਹਨੂੰ ਸਹਿਜ ਮਤੇ ਨਾਲ ਐਜ਼ it ਇਸ ਤਰ੍ਹਾਂ ਚੱਲਦਾ ਰਹਿਣ ਦਿਓ। ਇੱਕ ਨੂੰ ਮਾੜਾ ਮੋਟਾ ਕਿਤੇ ਕਣੀਆਂ, ਹਲਕਾ ਫੁਹਾਰਾ ਪੈਣ ਦੇ ਆਸਾਰ ਹੋਣਗੇ, ਇੱਕਾ ਦੁੱਕਾ ਥਾਵਾਂ ਤੇ ਗਰਜ ਲਿਸ਼ਕਰਾਂ, ਕੋਈ ਗੜੇਮਾਰ ਹੋਣ ਦੇ ਆਸਾਰ ਹੋਣਗੇ, ਕੁਦਰਤ ਜਾਣੀ ਜਾਣ। ਤਿੰਨ ਨੂੰ ਵੀ ਨਾ ਮਾਤਰ ਜਿਹੇ ਆਸਾਰ ਨੇ। 6-7 ਵਾਲੇ ਸਿਸਟਮ ਥੋੜਾ ਜਿਹਾ ਦੂਰ ਆ, ਉਹਦੇ ਬਾਰੇ 3-4 ਤੇ ਜਾ ਕੇ ਆਪਾਂ ਪਤਾ ਕਰਾਂਗੇ। ਰਾਤਾਂ ਦੇ ਤਾਪਮਾਨ ਹੌਲੀ ਹੌਲੀ ਹੁਣ ਉੱਪਰ ਨੂੰ ਜਾਣਗੇ, ਇੱਕ ਇੱਕ ਡਿਗਰੀ ਮਾੜਾ ਮੋਟਾ ਫਰਕ ਪੈਂਦਾ ਜਾਊਗਾ। ਦਿਨ ਦੇ ਤਾਪਮਾਨ ਦੇ ਵਿੱਚ ਦੂਜੇ ਹਫ਼ਤੇ ਤੋਂ ਮਾੜਾ ਮਾੜਾ ਫਰਕ ਪੈਣਾ ਸ਼ੁਰੂ ਹੋਊਗਾ, ਕਿਤੇ ਨਾ ਕਿਤੇ 22, 23, 23 ਨੂੰ ਕ੍ਰਾਸ ਹੋਣਾ ਜਿਹੜਾ ਸ਼ੁਰੂ ਹੋਊਗਾ, ਕਿਉਂਕਿ ਦਿਨ ਦੀ ਲੰਬਾਈ ਹੁਣ ਵੱਧਦੀ ਜਾਂਦੀ ਹੈ। ਸੂਰਜ ਜ਼ਿਆਦਾ ਟਾਈਮ ਦਿਖੂਗਾ ਤਾਂ ਨੈਚੁਰਲੀ ਧਰਤੀ ਹੀਟ ਫੜੂਗੀ, ਤਾਂ ਦਿਨ ਦਾ ਤਾਪਮਾਨ ਥੋੜਾ ਥੋੜਾ ਉੱਪਰ ਨੂੰ ਉੱਠਣਾ ਜਿਹੜਾ ਸ਼ੁਰੂ ਕਰੂਗਾ। ਪਰ ਫਿਰ ਵੀ ਜਿਹੜਾ ਠੰਡ ਦਾ ਸਿਲਸਿਲਾ, ਜਿਹੜੀ ਆਪਾਂ ਨੂੰ ਠੰਡ ਚਾਹੀਦੀ ਆ ਆਹ ਦਿਨਾਂ ਦੇ ਵਿੱਚ ਖਾਸ ਤੌਰ ਤੇ ਫਸਲਾਂ ਨੂੰ, ਉਹ ਜਾਪ ਰਿਹਾ ਕਿ 15 ਕੁ ਫਰਵਰੀ ਤੱਕ ਇਸ ਤਰ੍ਹਾਂ ਹੀ ਰਹੂਗੀ। ਹੋ ਸਕਦਾ ਕਿ ਪੂਰੀ ਫਰਵਰੀ ਠੰਡ ਇਸ ਢੰਗ ਨਾਲ ਰਹਿ ਜਾਵੇ ਤੇ ਫਸਲਾਂ ਦਾ ਕਾਫੀ ਵੱਡਾ ਫਾਇਦਾ ਜਿਹੜੀ ਕੁਦਰਤ ਆਪਣੇ ਆਪ ਦੇ ਵਿੱਚ ਕਰ ਜਾਵੇ। ਸੋ ਸਿਸਟਮਾਂ ਦੇ ਪੱਖ ਤੋਂ ਹਾਲ ਫਿਲਹਾਲ ਇੰਨਾ ਕੁ ਅਪਡੇਟ ਆ ਕਿ 1 ਤਰੀਕ ਵਾਲਾ ਸਿਸਟਮ ਹਲਕਾ ਫੁਲਕਾ ਲੱਗੂਗਾ ਕਈ ਖੇਤਰਾਂ ਦੇ ਵਿੱਚ, 3 ਤਰੀਕ ਵਾਲਾ ਬਹੁਤ ਨਾ ਮਾਤਰ ਜਿਹਾ ਰਹਿ ਗਿਆ ਪੰਜਾਬ ਦੇ ਵਿੱਚ, ਯੂਪੀ ਵਾਲੀ ਸਾਈਡ ਲੱਗ ਸਕਦਾਗਾ, ਹਰਿਆਣੇ ਦੇ ਵਿੱਚ ਥੋੜੇ ਜਿਹੇ ਖੇਤਰਾਂ 'ਚ ਲੱਗ ਸਕਦਾ। 6-7 ਵਾਲੀ ਕਹਾਣੀ ਵਾਲੇ ਦੂਰ ਆ, ਉਹਦੇ ਬਾਰੇ ਦੁਬਾਰਾ ਤੋਂ ਫਿਰ ਚਾਨਣਾ ਪਾਵਾਂਗੇ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਅੱਜ ਰਾਤ ਨੂੰ ਚੰਨ ਦੇ ਚੰਦ ਦੇ ਦਰਸ਼ਨ ਕਰ ਸਕਦੇ ਹੋ ਤੇ ਚੰਨ ਦੇ ਨਾਲ ਬਿਲਕੁਲ ਆੜੀ ਪਈ ਖੜਾ ਬ੍ਰਹਸਪਤੀ ਗ੍ਰਹਿ।